ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੌਵੀ ਦਸੰਬਰ ਨੂੰ LEVEL UP TRAINING SADIQ ਦੇ ਸਾਰੇ ਬੱਚਿਆਂ ਦੇ ਨਾਲ ਪਿੰਡ ਸਾਦਿਕ ਤੋਂ ਲੈ ਕੇ ਗੁਰਦੁਆਰਾ ਜੰਡ ਸਾਹਿਬ ਤੱਕ ਇੱਕ ਪੈਦਲ ਯਾਤਰਾ ਕੀਤੀ ਗਈ। ਕੁਝ ਬੱਚੇ ਜਿਹੜੇ ਭੱਜ ਸਕਦੇ ਸੀ, ਉਹ ਭੱਜ ਕੇ ਗਏ ਆ। ਵਾਹਿਗੁਰੂ ਦਾ ਸਿਮਰਨ ਕਰਦੇ ਹੋਏ ਅਸੀਂ ਛੇ ਕਿਲੋਮੀਟਰ ਦੀ ਇਹ ਯਾਤਰਾ ਪੂਰੀ ਕੀਤੀ ਇੱਕ ਘੰਟੇ ਦਸ ਮਿੰਟ ਦੇ ਵਿੱਚ। ਅੱਜ ਦੇਖਦੇ ਹਾਂ ਫੁੱਲ ਵੀਡੀਓ। ਯਾਤਰਾ ਦੇ ਸ਼ੁਰੂਆਤ ਵਿੱਚ ਹੀ ਬੱਚਿਆਂ ਦੇ ਵਿੱਚ ਬੜਾ ਉਤਸ਼ਾਹ ਸੀ। ਵਾਹਿਗੁਰੂ ਨਾਮ ਦਾ ਸਿਮਰਨ ਪੂਰਾ ਰਾਸਤਾ ਚੱਲਦਾ ਰਿਹਾ।
ਅੰਦਰ ਨਹੀਂ ਆਣਾ, ਗੇਟ ਤੇ ਰੁਕ ਜਾਣਾ।
ਜਿਹੜੇ ਮੇਰੇ ਸਾਥੀ ਭੱਜ ਸਕਦੇ ਸੀਗੇ, ਉਹ ਭੱਜ ਕੇ ਗਏ ਤੇ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਿਆ। ਲਗਭਗ ਅੱਧੇ ਘੰਟੇ ਤੋਂ ਬਾਅਦ ਆਪਣੇ ਬੱਚੇ ਵੀ ਉੱਥੇ ਵਾਹਿਗੁਰੂ ਸਿਮਰਨ ਕਰਦੇ ਹੋਏ ਪਹੁੰਚ ਹੀ ਗਏ। ਗੁਰੂ ਘਰ ਜੰਡ ਸਾਹਿਬ ਪਹੁੰਚ ਕੇ ਛੱਡੇ ਚੜ੍ਹਦੀ ਕਲਾ ਵਾਲੇ ਜੈਕਾਰੇ। ਵਾਹਿਗੁਰੂ ਸਿਮਰਨ ਦੇ ਨਾਲ ਲਾਏ ਡੰਡ।
ਵਾਹਿਗੁਰੂ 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 ਵਾਹਿਗੁਰੂ।
ਫਿਰ ਆਪਾਂ ਸਾਰੀ ਸੰਗਤ ਗਈ ਗੁਰੂ ਸਾਹਿਬ ਦੇ ਦਰਸ਼ਨ ਕਰਨ ਦਰਬਾਰ ਸਾਹਿਬ ਦੇ ਅੰਦਰ।
ਟੇਕ ਤੇ ਟੇਕ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਬੈਠ ਕੇ ਵਾਹਿਗੁਰੂ ਸਿਮਰਨ ਤੋਂ ਬਾਅਦ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਪਾਂ ਸਾਰੇ ਵਾਪਸੀ ਵਾਸਤੇ ਚੱਲੇ ਪਏ। ਗੁਰਦੁਆਰਾ ਸ਼੍ਰੀ ਜੰਡ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਇੱਕ ਇਤਿਹਾਸਿਕ ਗੁਰ ਸਥਾਨ ਹੈ।
ਬੱਚਿਆਂ ਨੂੰ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣੂ ਕਰਵਾਇਆ ਗਿਆ। ਫਿਰ ਆਪਾਂ ਚੱਲੇ ਪਏ ਵਾਪਸ ਗਰਾਊਂਡ ਨੂੰ। ਵਾਪਸ ਸਾਦਿਕ ਦੇ ਗਰਾਊਂਡ ਦੇ ਵਿੱਚ ਪਹੁੰਚ ਕੇ ਦੁੱਧ ਦਾ ਲੰਗਰ ਤਿਆਰ ਸੀ। ਇਹਨਾਂ ਛੁੱਟੀਆਂ ਦੇ ਦਿਨਾਂ ਵਿੱਚ ਲੈਵਲ ਅਪ ਟ੍ਰੇਨਿੰਗ ਸਾਦਿਕ ਵੱਲੋਂ ਬਹੁਤ ਸਾਰੇ ਸਿੱਖ ਇਤਿਹਾਸ ਨਾਲ ਰਿਲੇਟਡ ਤੇ ਫਿਜ਼ੀਕਲ ਐਕਟੀਵਿਟੀ ਨਾਲ ਰਿਲੇਟਡ ਇਵੈਂਟ ਕਰਵਾਏ ਜਾਣ। ਬਾਈ ਤਰੀਕ ਤੋਂ ਲੈ ਕੇ ਛੱਬੀ ਤਰੀਕ ਤੱਕ ਜੋ ਦੁੱਧ ਦਾ ਲੰਗਰ ਹੈ, ਉਹ ਲੈਵਲ ਅਪ ਟ੍ਰੇਨਿੰਗ ਸਾਦਿਕ ਵੱਲੋਂ ਲੱਗਿਆ ਲਗਾਇਆ ਜਾਵੇਗਾ ਅਤੇ ਲਾਸਟ ਉੱਤੇ ਦੇਹ ਸ਼ਿਵਾ ਵਰ ਮੋਹੇ ਦੇ ਸ਼ਬਦ ਦੇ ਨਾਲ ਬੱਚਿਆਂ ਨੇ ਦਿਨ ਦੀ ਸਮਾਪਤੀ ਕੀਤੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।